ਮ੍ਰਿਤਕ ਕਿਸਾਨ ਦੇ ਘਰ ਬਿਕਰਮਜੀਤ ਸਿੰਘ ਮਜੀਠੀਆ ਪਹੁੰਚੇ ਨੇ। ਦੱਸ ਦਈਏ ਕਿ ਸ਼ੰਭੂ ਬਾਰਡਰ ਤੇ ਗਿਆਨ ਸਿੰਘ ਗੁਰਦਾਸਪੁਰ ਦੇ ਰਹਿਣ ਵਾਲੇ ਸੀ ਔਰ ਉਹਨਾਂ ਦੀ ਉੱਥੇ ਡੈਥ ਹੋ ਗਈ ਸੀ, ਜਿੱਥੇ ਬਿਕਰਮਜੀਤ ਸਿੰਘ ਮਜੀਠੀਆ ਹੁਣ ਉਹਨਾਂ ਦੇ ਘਰ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਦੀ ਸਰਕਾਰ ਅਤੇ ਹਰਿਆਣਾ ਦੀ ਸਰਕਾਰ ਦੇ ਨਾਲ ਰਲ ਕੇ ਮੁੱਖ ਮੰਤਰੀ ਭਗਵੰਤ ਮਾਨ ਕੋਈ ਕਾਰਵਾਈ ਨਹੀਂ ਕਰਦੇ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਜ਼ਮੀਨ ਦੇ ਅੰਦਰ, ਪੰਜਾਬ ਦੇ ਜਗ੍ਹਾ ਦੇ ਵਿੱਚ ਬੰਬ ਸਿੱਟੇ ਜਾ ਰਹੇ ਨੇ ਉਹਨਾਂ ਦੇ ਵੱਲੋਂ, ਉਹ ਉਹ ਕੋਈ ਵੀ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਪੰਜਾਬ ਦੀ ਸਰਕਾਰ ਤੇ ਸਵਾਲ ਖੜੇ ਕੀਤੇ ਨੇ ਤੇ ਕੇਂਦਰ ਦੀ ਸਰਕਾਰ ਤੇ ਵੀ ਸਵਾਲ ਖੜੇ ਕੀਤੇ ਨੇ। ਕੇਂਦਰ ਦੀ ਸਰਕਾਰ ਨੇ ਜਦੋਂ ਵਾਅਦਾ ਕੀਤਾ ਸੀ ਤਾਂ ਉਹ ਵਾਅਦਾ ਪੂਰਾ ਕਿਉਂ ਨਹੀਂ ਕੀਤਾ?
ਬਹੁਤ ਵਧੀਆ ਸਿਹਤ ਸੀ, ਤੰਦਰੁਸਤ ਸਨ। ਕਾਰਨ ਹੈ ਕਿ ਜਿੰਨਾ ਅੱਥਰੂ ਗੈਸ ਉੱਥੇ ਸਿੱਟਿਆ ਗਿਆ, ਹੁਣ ਹਰੇਕ ਦੇ ਫੇਫੜੇ ਏਡੇ ਕਾਬਲ ਨਹੀਂ ਕਿ ਓਨਾ ਧੂੰਆਂ ਲੈ ਕੇ ਵੀ ਉਹ ਆਪਦੀ ਸਰੀਰਕ ਤੌਰ ਤੇ ਫਿੱਟ ਰਹਿਣ, ਔਰ ਇਹੀ ਕਾਰਨ ਬਣਿਆ ਕਿ ਸ਼ਾਇਦ ਜਿਹੜੀ ਡੈਥ ਦਾ ਕਾਰਨ ਬਣਿਆ। ਔਰ ਇਹ ਗੱਲ ਬਾਰ-ਬਾਰ ਉਠਾਈ ਜਾ ਰਹੀ ਆ, ਜਿਹਦੇ ਬਾਰੇ ਨਾ ਤਾਂ ਪੰਜਾਬ ਸਰਕਾਰ ਕੁਝ ਕਹਿ ਰਹੀ ਹੈ ਤੇ ਨਾ ਹਰਿਆਣਾ ਸਰਕਾਰ ਤੋਂ ਤਾਂ ਚਲੋ ਕੀ ਆਸ ਅਸੀਂ ਰੱਖਣੀ ਜੀ, ਨਾ ਕੇਂਦਰ ਦੀ ਸਰਕਾਰ ਇਸ ਗੱਲ ਨੂੰ ਐਡਰੈਸ ਕਰ ਰਹੀ ਹੈ। ਦੇਖੋ, ਕਿਸਾਨ ਹਲੇ ਬਾਰਡਰ ਤੇ ਨੇ, ਸ਼ੰਭੂ ਤੇ ਨੇ, ਔਰ ਉਹ ਏਰੀਏ ਤੇ ਨੇ ਜੋ ਪੰਜਾਬ ਦੀ ਧਰਤੀ ਆ, ਸਰਜ਼ਮੀਨ ਪੰਜਾਬ ਦੀ ਆ, ਔਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ। ਹੁਣ ਪੰਜਾਬ ਦੀ ਉਹ ਧਰਤੀ ਤੇ ਆ ਕੇ ਜੇ ਕੋਈ ਸਾਡੇ ਕਿਸਾਨਾਂ ਨੂੰ ਜਾਂ ਕਿਸੇ ਵਸਨੀਕ ਨੂੰ ਕਿਸੇ ਤਰੀਕੇ ਦਾ ਵੀ ਨੁਕਸਾਨ ਪਹੁੰਚਾਵੇ ਤੇ ਫਿਰ ਉਹਦੇ ਤੇ ਕਾਰਵਾਈ ਬਣਦੀ ਹੈ। ਕਾਰਵਾਈ ਕਿਹਨੇ ਕਰਨੀ ਹੈ? ਮੁੱਖ ਮੰਤਰੀ ਨੇ। ਮੁੱਖ ਮੰਤਰੀ ਹੋਮ ਮਿਨਿਸਟਰ ਹੈ, ਮਗਰ ਹੋਮ ਮਿਨਿਸਟਰ ਸਾਹਿਬ ਕਿਸਾਨਾਂ ਨਾਲ ਬਹਿੰਦੇ ਜ਼ਰੂਰ ਨੇ, ਮਗਰ ਇਸ ਗੱਲ ਦਾ ਜਵਾਬ ਅੱਜ ਤੱਕ ਨਹੀਂ ਦੇ ਰਹੇ। ਅੱਜ ਮੇਰੇ ਕੋਲ, ਮੈਂ ਕੁਝ ਪੱਤਰਕਾਰਾਂ ਨੂੰ ਵੀ ਮਿਲ ਕੇ ਆਇਆ ਇੱਥੇ ਆਉਣ ਤੋਂ ਪਹਿਲਾਂ, ਮੈਨੂੰ ਇੱਕ ਵੀਡੀਓ ਮਿਲੀ ਹੈ ਜੀ। ਮੈਂ ਬੜਾ ਹੈਰਾਨ ਹੋਇਆ ਕਿ ਵੇਖੋ ਹਲੇ ਇਹ ਗੱਲ ਇੱਥੇ ਨਿਬੜਦੀ ਨਹੀਂ ਆ। ਸੋਲਾਂ ਫਰਵਰੀ ਅੰਬਾਲਾ ਪੁਲਿਸ ਨੇ ਆ ਵੀਡੀਓ ਜਾਰੀ ਕੀਤੀ ਹੈ ਜੀ। ਉਹਨਾਂ ਦੀ ਐਸਪੀ, ਕਿਉਂਕਿ ਐਸਐਸਪੀ ਉੱਥੇ ਹੁੰਦਾ ਨਹੀਂ, ਐਸਪੀ ਆ, ਉਹਨਾਂ ਨੇ ਦੋ ਵੀਡੀਓ ਜਾਰੀ ਕੀਤੀ ਕਿ ਜਿਹੜੇ ਆਪਣੇ ਨੌਜਵਾਨ ਬੱਚੇ ਜਾਂ ਕਿਸਾਨ ਭਰਾ ਕਹਿ ਲਓ ਜਾਂ ਬਜ਼ੁਰਗ ਕਹਿ ਲਓ, ਜਿਹੜੇ ਅੱਗੇ ਨੂੰ ਜਾਂਦੇ ਸਨ, ਉਹਨਾਂ ਦੀ ਇਹਨਾਂ ਨੇ ਫਿਲਮਿੰਗ ਕੀਤੀ ਆ ਤੇ ਫਿਲਮਿੰਗ ਕਰਨ ਤੋਂ ਬਾਅਦ ਇਹ ਵੀਡੀਓ ਜਾਰੀ ਕਰ ਰਿਹਾ ਕਿ ਜੋ ਕੋਈ ਸਾਨੂੰ ਇਹਨਾਂ ਦੀ ਇਨਫੋਰਮੇਸ਼ਨ ਦਊਗਾ, ਇਹਨਾਂ ਦੀ ਪਹਿਚਾਣ ਕਰੂਗਾ ਤੇ ਫਿਰ ਅਸੀਂ ਉਹਨਾਂ ਦਾ ਨਾਂ ਗੁਪਤ ਰੱਖਾਂਗੇ, ਮਗਰ ਠੋਕ ਕੇ ਕਾਰਵਾਈ ਕਰਾਂਗੇ। ਮਤਲਬ ਕਿ ਬੜੀ ਛੇਤੀ ਇਹ ਜਿਵੇਂ ਮੁੜ ਕੇ ਇੱਥੇ ਰੇਡਾਂ ਹੁੰਦੀਆਂ ਸੀ ਨਾ ਜੀ, ਜਦੋਂ ਉੱਥੋਂ ਅੰਦੋਲਨ ਮੁੱਕਿਆ ਉਹ ਤੋਂ ਬਾਅਦ ਕਿੰਨਾ ਚਿਰ ਇੱਥੇ ਰੇਡਾਂ ਚੱਲਦੀਆਂ ਰਹੀਆਂ। ਇਹਨਾਂ ਨੌਜਵਾਨਾਂ ਦੀ ਪਛਾਣ ਕਰਕੇ ਫਿਰ
बिल्कुल सही आपने कहा, वीडियो हमने रिलीज करे हैं क्योंकि इतने दिन से जो है वार्निंग दी जा रही है, धारा एक सौ।
ਉਹਨਾਂ ਤੇ ਕਾਰਵਾਈ ਹੋਊ।
से भी हमने लागू कर रखी है और उनका जो तेरह फरवरी का कूच था, जो कॉल थी, उसके रिगार्डिंग जो है बातचीत भी करी गई, तो प्रॉपर बैरिकेडिंग करके इनको रोका भी गया, जहां हमारी पैरामिलिट्री फोर्स भी तैनात है और हमारी पुलिस फोर्स भी तैनात है रोकने के लिए, क्योंकि दो हज़ार बीस में भी इस तरह का उत्पात पहले हो चुका है, तो उसके मद्देनजर पुलिस प्रशासन द्वारा जो इस बार थोड़ी अच्छे से प्रॉपर तैयारी करी गई थी। लेकिन कुछ हमारे सामने ऐसे वीडियोस आए हैं जिसमें कि ये लोग पत्थर जो है तोड़ रहे हैं बैठ के, और वहाँ जो है बॉर्डर पे ये लोग पत्थर लेके आए हैं। इन्होंने पैरामिलिट्री फोर्सेस जो हमारी आगे लगी हुई थी और हमारे जो जवान, हमारे ऑफिसर्स आगे लगे हुए थे, उनके ऊपर पत्थरबाजी की है, जिसमें से कुल हमारे पच्चीस जवान जो है घायल हुए हैं। एक डी एस पी रैंक जो हमारे अधिकारी हैं उनको भी पत्थर से ही चोट लगी थी और पच्चीस में से हमारे सात जवान तो इसके हैं, हरियाणा पुलिस के हमारे अठारह जवान हैं और सात जवान हमारे पैरामिलिट्री फोर्सेस के हैं। तो वो वीडियो जो है हमने जनहित में पुलिस प्रशासन की मदद के लिए जारी करी है, ताकि हम पुलिस प्रशासन जो है सारा, हम हरियाणा पुलिस की तरफ से हम अपील करना चाहते हैं कि भाई जो भी ये जो उत्पात मचा रहे हैं आंदोलन के नाम पे, जो अपने आप को ये बताते हैं कि हम ये आंदोलन लड़ रहे हैं, तो जो आंदोलन के नाम पे उत्पात मचा रहे हैं, जो पुलिस फोर्स पे जिन्होंने पथराव करा है, जो पत्थर तोड़ तोड़ के तैयारियां कर रहे हैं, तो ये वीडियो इसीलिए जारी करा गया है पब्लिक के लिए कि हम इनकी पहचान करना चाहते हैं। तो पब्लिक से अपील है, आप इनकी पहचान करके हमें बताइए और जो भी जानकारी हमें देगा जानकारी उसकी गुप्त रखी जाएगी और जो भी कड़ा से कड़ा जो हमारी तरफ से एक्शन होगा इनके खिलाफ। नहीं, वो कुछ इनकी बातचीत के कारण रोका गया अभी जो है शाम।
ਸਪਸ਼ਟ ਹੀ ਕਹਿਤਾ ਹੈ ਕਿ ਕੜੀ ਤੋਂ ਕੜੀ ਕਾਰਵਾਈ ਹੋਊਗੀ। ਹੁਣ ਮੈਂ ਭਗਵੰਤ ਮਾਨ ਨੂੰ ਸਿੱਧਾ ਮੇਰਾ ਸਵਾਲ ਹੈ ਕਿ ਭਾਈ ਬਾਰਡਰ ਤੋਂ ਟੱਪੇ ਨਹੀਂ ਤੇ Punjab ਦੀ ਧਰਤੀ ਤੇ ਆ ਕੇ ਹਰਿਆਣਾ ਪੁਲਿਸ ਤਾਂ ਕਾਰਵਾਈ ਕਰਨ ਲਈ ਉਹਨਾਂ ਨੇ ਪ੍ਰੈਸ ਨੋਟ ਵੀ ਜਾਰੀ ਕਰਤਾ, ਐਸਪੀ ਨੇ ਬਿਆਨ ਵੀ ਦੇਤਾ, ਤੇ ਸਾਡਾ ਭਗਵੰਤ ਮਾਨ ਕਾਹਦੇ ਲਈ ਸੁੱਤਾ ਪਿਆ? ਜਿਹੜੇ ਅਥਰੂ ਗੈਸ ਮੈਨੂੰ ਅੱਜ, ਚਲੋ ਮੈਂ ਇਹਨਾਂ ਨੂੰ ਵੀ ਪੁੱਛਿਆ, ਕਹਿੰਦੇ ਕੋਈ ਹਿਸਾਬ ਹੀ ਨਹੀਂ। ਜੋ ਮੈਂ ਹੋਰ ਪੁੱਛ ਕੇ ਆਇਆ, ਕੋਈ ਗਿਣਤੀ ਕਹਿ ਰਿਹਾ ਜੀ ਸੌ ਦੇ ਹਜ਼ਾਰ ਦੇ ਨੇੜੇ ਤੇੜੇ, ਕੋਈ ਪੰਜ ਸੌ ਕਹਿ ਰਿਹਾ, ਕੋਈ ਹਜ਼ਾਰ ਕਹਿ ਰਿਹਾ। ਫਿਰ ਰਬੜ ਬੁਲਟ ਰਬੜ ਬੁਲੇਟ ਜਿਹੜੀਆਂ ਬੰਦ ਹੋ ਗਈਆਂ ਨੇ, ਜਿਹੜਾ ਜੰਮੂ ਕਸ਼ਮੀਰ ਇੰਨਾ ਰੌਲਾ ਪਿਆ ਸੀਗਾ ਕਿ ਇਹ ਜਿਹਦੇ ਵੱਜ ਜਾਂਦੀਆਂ ਨੇ, ਜੇ ਕਿਸੇ ਦੇ ਅੱਖ 'ਚ ਵੱਜ ਗਈ ਉਹਦੀ ਅੱਖ ਹੀ ਚਲੀ ਜਾਂਦੀ ਹੈ, ਉਹ ਦੇਖ ਨਹੀਂ ਸਕਦਾ। ਜਿਹੜੀਆਂ ਗੱਡੀਆਂ ਉੱਥੇ ਖਲੋਤੀਆਂ ਨੇ, ਉਹ ਵੀ ਮੈਂ ਵੀਡੀਓ ਬੜੀ ਛੇਤੀ ਹੁਣ ਜਾਰੀ ਕਰੂੰਗਾ, ਉਹ ਗੱਡੀਆਂ ਤਾਂ ਜੰਮੂ ਕਸ਼ਮੀਰ ਦੇ ਨੰਬਰ ਦੀਆਂ ਨੇ।
ਮਤਲਬ ਜਿਹੜੀ ਜੰਮੂ ਕਸ਼ਮੀਰ ਬੈਨ ਹੋ ਗਈ ਚੀਜ਼, ਉਹ ਲਿਆ ਕੇ ਤੁਸੀਂ ਬਾਰਡਰ ਦੇ ਪਾਰ ਉੱਥੇ ਲਾਤੀ ਤੇ ਸਿੱਟੀ ਪੰਜਾਬ 'ਚ ਜਾਂਦੇ ਹੋ। ਪੰਜਾਬ 'ਚ ਜੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੈ ਤੇ ਭਗਵੰਤ ਮਾਨ ਦੱਸੇ ਨਾ। ਭਗਵੰਤ ਮਾਨ ਤਾਂ ਕਹਿੰਦਾ ਸਭ ਠੀਕ ਆ, ਤੇ ਜੇ ਸਭ ਠੀਕ ਆ, ਜਿਹੜੇ ਨੁਕਸਾਨੇ ਜਾ ਰਹੇ, ਜਿਹੜੇ ਫੱਟੜ ਹੋ ਰਹੇ, ਜਿਨ੍ਹਾਂ ਦੇ ਸੌ ਤੋਂ ਵੱਧ ਜਿਨ੍ਹਾਂ ਦਾ ਤੁਸੀਂ ਇਲਾਜ ਕਰ ਰਹੇ ਹੋ, ਉਹ ਕਿਹੜੀ ਤਾਕਤ ਨਾਲ, ਕਿਹੜੇ ਅਸਮਾਨ ਤੋਂ ਧਰਤੀ ਤੇ, ਕਿਹੜੀ ਅਸਮਾਨਾਂ ਤੋਂ ਧਰਤੀ ਤੇ ਇਹੋ ਜਿਹੀ ਤਾਕਤ ਡਿੱਗੀ ਹੈ ਜਿਹੜੇ ਉਹਨਾਂ ਨੂੰ ਸੌ ਨੂੰ ਫੱਟੜ ਕਰ ਗਈ ਹੈ? ਤੇ ਜੇ ਸੌ ਬੰਦਾ ਫੱਟੜ ਹੋਇਆ ਤੇ ਪਰਚਾ ਨਹੀਂ ਬਣਦਾ? ਪਿੰਡ 'ਚ ਇੱਕ ਹੋ ਜੇ ਤੇ ਤਾਂ ਪਰਚਾ ਹੋ ਜਾਂਦਾ, ਮਗਰ ਇਹ ਬਾਰਡਰ ਤੇ ਪਤਾ ਨਹੀਂ ਕਿਹੜੀ ਮਿਲੀ ਭੁਗਤ ਹੈ, ਫਿਕਸਡ ਮੈਚ ਚੱਲ ਰਿਹਾ ਕਿਸਾਨਾਂ ਨੂੰ ਪਰੇਸ਼ਾਨ ਤੇ ਮੂਰਖ ਬਣਾਉਣ ਦਾ, ਕਿ ਇਹ ਤੇ ਕਾਰਵਾਈ ਕੋਈ ਨਹੀਂ ਹੋ ਰਹੀ। ਔਰ ਮੈਂ ਇਸੇ ਲਈ ਕਹਿਣਾ ਕਿ ਇਹ ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ, ਮੈਂ ਕੱਲ੍ਹ ਪਰਸੋਂ ਆ ਟਵੀਟ ਵੀ ਆਪਦੀਆਂ ਪਾਈਆਂ ਸਨ, ਇਹਨਾਂ ਨੇ ਇੱਕੀ ਚ ਆਪਣਾ ਸਰਕਾਰ ਬਣਨ ਤੋਂ ਪਹਿਲਾਂ ਇੱਕੀ ਚ ਕਿਹਾ ਸੀ ਕੈਪਟਨ ਅਮਰਿੰਦਰ ਨੂੰ ਕਿ ਜੇ ਸੈਂਟਰ ਸਰਕਾਰ ਨਹੀਂ ਦਿੰਦੀ ਐਮਐਸਪੀ ਤੇ ਕੈਪਟਨ ਦਵੇ, ਨਹੀਂ ਕੈਪਟਨ ਦਿੰਦਾ ਤੇ ਲਾਂਭਾ ਹੋਵੇ ਤੇ ਅਸੀਂ ਦਵਾਂਗੇ। ਤੇ ਭਾਈ ਹੁਣ ਤਾਂ ਦੋ ਸਾਲ ਤੁਹਾਡੀ ਸਰਕਾਰ ਆਇਆ ਨੂੰ ਹੋ ਗਈ, ਤੁਸੀਂ ਮੁਖਬਰੀ ਵੀ ਕਰ ਰਹੇ ਹੋ। ਇੱਥੋਂ ਜਿੰਨੇ ਬੰਦੇ ਜਾ ਰਹੇ ਆ, ਮੈਂ ਤੁਹਾਨੂੰ ਅੱਜ ਦੱਸ ਰਿਹਾ, ਉਹਨਾਂ ਦੀ ਸਾਰਿਆਂ ਦੀ ਇੰਟੈਲੀਜੈਂਸ ਰਿਪੋਰਟ ਕੋਈ ਹੋਰ ਨਹੀਂ ਭਗਵੰਤ ਮਾਨ ਦੇ ਰਿਹਾ, ਇਸ ਲਈ ਮੁਖਬਰੀ ਦਾ ਕੰਮ ਵੀ ਭਗਵੰਤ ਮਾਨ ਕਰ ਰਿਹਾ, ਟਾਊਟੀ ਵੀ ਕਰ ਰਿਹਾ। ਹੁਣ ਜੇ ਮਸਲਾ ਹੱਲ ਨਾ ਹੋਇਆ ਤੇ ਫਿਰ ਮੈਂ ਤਾਂ ਟਾਊਟੀ ਕਹੂੰਗਾ ਨਾ ਜੀ ਉਹਨੂੰ, ਸਭ ਤੋਂ ਵੱਡਾ ਧਰੋਹ। ਉਸ ਲਈ ਮੈਂ ਪਹਿਲੇ ਦਿਨ ਤੋਂ, ਇਹ ਤੇਰਾਂ ਤਰੀਕ ਤੋਂ, ਮੈਨੂੰ ਲੱਗਦਾ ਜਿੱਦਣ ਪਹਿਲੇ ਦਿਨ ਤੇਰਾਂ ਤਰੀਕ ਦੀ ਗੱਲ ਹੈ ਜੀ, ਤੇਰਾਂ ਤਰੀਕ ਤੋਂ ਮੈਂ ਮੰਗ ਕਰ ਰਿਹਾ ਕਿ ਪੰਜਾਬ ਦੀ ਧਰਤੀ ਤੇ ਆ ਕੇ ਜੋ ਇਹ ਅਥਰੂ ਗੈਸ, ਜੋ ਰਬੜ ਬੁਲਟ ਦਾ ਇਸਤੇਮਾਲ ਹੋਇਆ, ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ਏਡੀਜੀਪੀ ਸਾਹਿਬ ਦੀ ਫੋਟੋ ਜਨਤਕ ਹੋਈ ਆ, ਉੱਥੇ ਫਿਰਦੇ ਰਹੇ ਆ, ਐਸਐਸਪੀ ਉੱਥੇ ਫਿਰਦਾ ਰਿਹਾ, ਮਗਰ ਪਤਾ ਨਹੀਂ ਕਾਹਦੇ ਇਹ ਉੱਥੇ ਮੂਰਖ ਦਰਸ਼ਕ ਬਣੇ, ਬੋਲਦੀ ਕੁਛ ਨਹੀਂ, ਦਿਸਦਾ ਕੁਛ ਨਹੀਂ, ਸੁਣਦਾ ਕੁਛ ਨਹੀਂ। ਇਹ ਤੋਂ ਮੈਨੂੰ ਸ਼ੱਕ ਹੋ ਗਿਆ ਕਿ ਭਾਈ ਪੰਜਾਬ ਦਾ ਮੁੱਖ ਮੰਤਰੀ ਇੱਕ ਫਿਕਸਡ ਮੈਚ ਖੇਡ ਰਿਹਾ ਹੈ, ਔਰ ਇਹ ਇਸ ਗੱਲ ਤੋਂ ਬੜਾ ਸਪਸ਼ਟ।
ਦੱਸਦੇ ਕਿ ਬਿਕਰਮ ਸਿੰਘ ਮਜੀਠੀਆ ਗਿਆਨ ਸਿੰਘ ਜੋ ਕਿਸਾਨ ਨੇ, ਜਿਨ੍ਹਾਂ ਦੀ ਸੰਭੂ ਬਾਰਡਰ ਤੇ ਡੈਥ ਹੋ ਗਈ ਸੀ ਦਿਲ ਦਾ ਦੌਰਾ ਪੈਣ ਕਾਰਨ, ਤਾਂ ਉਹਨਾਂ ਦੇ ਘਰ ਪਹੁੰਚੇ ਤਾਂ ਉਹਨਾਂ ਨੇ ਕਈ ਮੰਗਾਂ ਵੀ ਰੱਖੀਆਂ ਨੇ। ਕੇਂਦਰ ਦੀ ਸਰਕਾਰ ਇਹਨਾਂ ਨੂੰ ਮੁਆਵਜ਼ਾ ਦੇਵੇ ਔਰ ਜਿਹੜੇ ਕਿਸਾਨ ਆਪਣੀਆਂ ਮੰਗਾਂ ਲਈ ਬੈਠੇ ਨੇ ਉਹਨਾਂ ਦੀ ਮੰਗਾਂ ਵੀ ਪੂਰੀਆਂ ਕਰੇ। ਪਹਿਲਾਂ ਕੇਂਦਰ ਦੀ ਸਰਕਾਰ ਵਾਅਦੇ ਕਰ ਲੈਂਦੀ ਹੈ, ਫਿਰ ਉਹਨਾਂ ਵਾਅਦਿਆਂ ਤੋਂ ਮੁੱਕਰ ਜਾਂਦੀ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਤੰਜ ਕੱਸਿਆ, ਤਾਂ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਕੋਈ ਕਾਰਵਾਈ ਨਹੀਂ ਕਰ ਰਹੇ, ਪੰਜਾਬ ਦੇ ਲੋਕਾਂ ਨੂੰ ਜਿਸ ਤਰੀਕੇ ਦੇ ਨਾਲ ਜ਼ਖਮੀ ਹੋ ਰਹੇ ਨੇ, ਪੀਜ਼ੇ ਤੱਕ ਜਿਹੜੇ ਜ਼ਖਮੀ ਇਲਾਜ ਅਧੀਨ ਨੇ ਕਿਸਾਨ, ਉਹਨਾਂ ਦੀ ਖਬਰਸਾਰ ਨਹੀਂ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਨਿਖੇਧੀ ਹੈ। ਤੇ ਇਹ ਵੀ ਕਿਹਾ ਮੁੱਖ ਮੰਤਰੀ ਕੋਈ ਐਕਸ਼ਨ ਲਵੇ, ਹਾਈ ਕੋਰਟ ਤੱਕ ਅਸੀਂ ਜਾਵਾਂਗੇ ਕਿ ਪੰਜਾਬ ਦੇ ਲੋਕਾਂ ਨੂੰ ਹਰਿਆਣਾ ਦੇ ਫੋਰਸ ਨੇ ਔਰ ਜਿਹੜੀ ਜੰਮੂ ਕਸ਼ਮੀਰ ਦੀ ਫੋਰਸ ਆ ਉਸਨੇ ਫੱਟੜ ਕੀਤਾ ਹੈ। ਅਸੀਂ ਹਾਈ ਕੋਰਟ ਵਿੱਚ, ਕਹਿੰਦੇ ਬਿਕਰਮਜੀਤ ਸਿੰਘ ਮਜੀਠੀਆ ਦਾ ਕਹਿਣਾ ਕਿ ਪਟੀਸ਼ਨ ਪਾਵਾਂਗੇ ਤੇ ਅਸੀਂ ਕੇਂਦਰ ਦੇ ਸਰਕਾਰ ਦੇ ਖਿਲਾਫ ਵੀ ਰੋਸ ਮੁਜ਼ਾਹਰੇ ਕਰਾਂਗੇ।